ਵਾਹਿਗੁਰੂ ਜੀ ਕਾ ਖਾਲਸਾ, ਫਿਰ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਮੇਰੇ ਵੀਰ ਇਸ ਕਰਕੇ ਇਕੱਠੇ ਹੋਏ ਆ, ਦੋ ਹਜ਼ਾਰ ਜਿਹੜੀ ਸਤਾਈ ਦੀ ਇਲੈਕਸ਼ਨ ਹੈ ਅਗਾੜੀ ਚੱਲ ਰਹੀ ਹੈ, ਆਪਾਂ ਸਾਰੇ ਡਾਕਟਰ ਸਾਹਿਬ ਦੇ ਨਾਲ ਅੱਜ ਜੁਆਇਨ ਹੋ ਰਹੇ ਆ ਕਿ ਸਾਰੇ ਸਾਡਾ ਪਰਿਵਾਰ ਜਿਹੜਾ ਬਹੁਤ ਵੱਡਾ ਹੋ ਰਿਹਾ ਹੈ ਤੇ ਕਿਰਪਾ ਕਰਕੇ ਸਾਰੇ ਜਾਣੇ ਕਿ ਡਾਕਟਰ ਸਾਹਿਬ ਜੋ ਵੀ ਤੁਹਾਨੂੰ ਦੱਸਣਗੇ, ਤੁਸੀਂ ਉਸ ਗੱਲ ਤੇ ਅਮਲ ਕਰੋ। ਬਾਕੀ ਅਸੀਂ ਤੁਹਾਡੇ ਨਾਲ ਆ। ਜਿਹੜੀ ਵੀ ਤੁਹਾਡੀ ਕੋਈ ਮੁਸ਼ਕਲ ਆ, ਡਾਕਟਰ ਸਾਹਿਬ ਆਏ ਆ, ਉਹ ਤੁਸੀਂ ਮੁਸ਼ਕਲ ਦਾ ਤੁਹਾਡਾ ਵੀ ਹੱਲ ਹੋਏਗਾ। ਭਾਜੀ ਮੇਰੇ ਵੀਰ ਨੇ ਦੱਸਿਆ ਹੁਣੇ ਕਿ ਝਾੜੂ ਵੱਲੋਂ ਜਾਂ ਕੁਝ ਵੀ ਆ, ਇਹ ਕੂੜੇ ਵੱਲੋਂ ਵੀ, ਚਲੋ ਉਹ ਪ੍ਰੋਬਲਮ ਹੈਗੀ ਆ, ਸਾਰਿਆਂ ਨੂੰ ਵੀ ਪਤਾ ਕਿ ਜਿਹੜੀ ਪ੍ਰੋਬਲਮ ਆਪਾਂ ਹੌਲੀ ਹੌਲੀ ਹੱਲ ਹੋਏਗੀ। ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਜੋ ਕੀਤਾ ਵਾ ਤੇ ਉਹ ਅਗਾੜੀ ਸਾਨੂੰ ਤੇ ਝੱਲਣਾ ਪੈਂਦਾ ਤੇ ਹੌਲੀ ਹੌਲੀ ਸਾਰਾ ਮਸਲਾ ਹੱਲ ਹੋ ਜਾਏਗਾ। ਤੇ ਇਸ ਸਰਕਾਰ ਦੇ ਨਾਲ ਤੁਸੀਂ ਜੁਆਇਨ ਹੋ ਰਹੇ ਹੋ ਤੇ ਬਹੁਤ ਵਧੀਆ ਗੱਲ ਹੈ। ਤੇ ਅਗਾੜੀ ਵੀ ਆਪਾਂ ਚੱਲ ਕੇ ਵਧੀਆ ਲੀਡ ਜਿਹੜੀ ਦੋ ਹਜ਼ਾਰ ਸਤਾਈ 'ਚ ਡਾਕਟਰ ਸਾਹਿਬ ਨੂੰ ਫੇਰ ਆਪਾਂ ਐਮਐਲਏ ਸਾਹਿਬ ਬਣਾਉਣਾ ਹੈ। ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਆਏ ਵੀਰਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਪਹਿਲਾਂ ਤੇ ਮੈਂ ਤੁਹਾਡਾ ਦੇਣਦਾਰ ਆ, thank you so ਮੱਚ ਕਿ ਤੁਸੀਂ ਸਾਡੇ ਬੱਬਰ ਸਾਹਿਬ ਨੂੰ ਕਾਉਂਸਲਰ ਬਣਾਇਆ। ਜਿਸ ਤਰ੍ਹਾਂ ਮੈਂ ਤੇ ਡਾਕਟਰ ਸੀਗਾ ਤੇ ਡਾਕਟਰ ਚੋਂ ਉੱਠ ਕੇ ਮੈਂ ਸੋਚਿਆ ਕਿ ਅ, ਕੇਜਰੀਵਾਲ ਸਾਹਿਬ ਦੀ ਜੋ ਸੋਚ ਅੱਗੇ ਆਈ ਸਾਡੇ, ਅਸੀਂ ਸੋਚਿਆ ਕਿ ਸ਼ਾਇਦ ਅਸੀਂ ਬਹੁਤ ਚੰਗਾ ਇੰਪਰੂਵਮੈਂਟ ਕਰ ਸਕਾਂਗੇ। ਸੋ ਸੋਚ ਲੈ ਕੇ ਚੱਲੇ ਸੀ, ਹੋਰ ਕੋਈ ਦਿਲ 'ਚ ਦੂਜੀ ਗੱਲ ਨਹੀਂ ਸੀ। ਇਹ ਨਹੀਂ ਸੀਗਾ ਕਿ ਚਲੋ ਪਾਵਰ ਹੋਏਗੀ ਜਾਂ ਸਰਕਾਰੀ ਗੱਡੀਆਂ ਹੋਣਗੀਆਂ ਜਾਂ ਸਰਕਾਰੀ ਘਰ ਹੋਣਗੇ, ਇਹ ਨਹੀਂ ਸੋਚਿਆ। ਇਹ ਸੋਚਿਆ ਸੀਗਾ ਕਿ ਜਿਸ ਤਰ੍ਹਾਂ ਸਰਕਾਰਾਂ ਚੱਲਦੀਆਂ ਨੇ ਜਾਂ ਜਿਸ ਤਰ੍ਹਾਂ ਕੰਮ ਹੁੰਦੇ ਨੇ, ਅਸੀਂ ਉਸ ਤੋਂ ਚੰਗੀ ਤਰੀਕੇ ਨਾਲ ਕਰ ਸਕਾਂਗੇ। ਦਿਲ 'ਚ ਇੱਕੋ ਤਮੰਨਾ ਲੈ ਕੇ ਤੁਰੇ ਸੀਗੇ ਤੇ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਆ। ਬਾਕੀ ਇਹ ਹੈ ਕਿ ਲਰਨਿੰਗ ਕਰਵ ਹੁੰਦਾ। ਤੁਸੀਂ ਕੋਈ ਵੀ ਕੰਮ ਕਰਨਾ ਹੋਵੇ ਨਾ, ਕੋਈ ਡਾਕਟਰ ਹੀ ਬਣਨਾ ਹੋਵੇ, ਡਾਕਟਰੀ 'ਚ ਤੁਹਾਨੂੰ ਐਮ ਬੀ ਬੀ ਐਸ ਕਰਦੇ ਡਾਕਟਰੀ ਨਹੀਂ ਆਉਂਦੀ, ਉਹ ਮੁੜ ਕੇ ਮਰੀਜ਼ ਵੇਖ ਵੇਖ ਕੇ ਹੀ ਡਾਕਟਰੀ ਆਉਂਦੀ ਆ। ਸੋ ਇਸ ਤਰ੍ਹਾਂ ਸਿਆਸਤਦਾਨ ਜੋ ਬਣੋ ਤੇ ਸਿਆਸਤ 'ਚ ਆਓ ਤੇ ਤੁਹਾਨੂੰ ਇਹਦੇ 'ਚ ਇੱਕ ਲਰਨਿੰਗ ਕਰਵ ਹੁੰਦਾ। ਤੇ ਹੁਣ ਮਤਲਬ ਤਿੰਨ ਸਾਲ ਜਿਹੜੇ ਪਿੱਛੇ ਸਾਡੇ ਲੰਘੇ ਆ, ਉਹਦੇ ਸਾਨੂੰ ਕਾਫੀ ਅਸੀਂ, ਮੈਂ ਤੇ ਕਹਾਂਗਾ, ਸਿਆਣੇ ਵੀ ਹੋਏ ਆ ਤੇ ਤੁਹਾਡੀ ਮੁਸ਼ਕਲਾਂ ਜਿਹੜੀਆਂ ਨੇ ਹੋਰ ਚੰਗੀ ਤਰ੍ਹਾਂ ਸਮਝੀਆਂ ਨੇ ਔਰ ਉਹਨਾਂ ਦਾ ਹੱਲ ਅਸੀਂ ਹੋਰ ਚੰਗੀ ਤਰ੍ਹਾਂ ਕਰਾਂਗੇ। ਸੋ ਜਿਹੜੀਆਂ ਜਿਹੜੀਆਂ ਮੇਨ ਮੁਸ਼ਕਲਾਂ ਹੁੰਦੀਆਂ ਨਾ, ਉਹ ਹੁੰਦੀ ਹੈ ਸਫਾਈ ਦੀ ਮੁਸ਼ਕਲ ਹੁੰਦੀ ਹੈ, ਜਾਂ ਸਾਫ਼ ਪਾਣੀ ਪੀਣ ਵਾਲਾ, ਜਾਂ ਸੀਵਰ ਗਟਰ ਬੰਦ ਹੋ ਜਾਂਦੇ ਆ, ਜਾਂ ਸਟਰੀਟ ਲਾਈਟਾਂ ਨਹੀਂ ਜਗਦੀਆਂ ਹੁੰਦੀਆਂ, ਤੇ ਜਾਂ ਫਿਰ ਆ ਜਿਹੜੇ ਗਲੀਆਂ ਮੁਹੱਲੇ ਇਹ ਗਲੀਆਂ ਟੁੱਟੀਆਂ ਹੁੰਦੀਆਂ। ਬਸ ਇਹ ਸਾਡੀਆਂ ਪੰਜ ਮੁਸ਼ਕਲਾਂ ਜਿਹੜੀਆਂ ਸਾਨੂੰ ਹਰ ਰੋਜ਼ ਫੇਸ ਕਰਨੀਆਂ ਪੈਂਦੀਆਂ। ਇਹਦੇ ਬਾਅਦ ਦਫ਼ਤਰਾਂ ਜਾ ਕੇ ਕੰਮਕਾਜ ਦੀ ਮੁਸ਼ਕਲ ਇਹ ਹੈ ਜਾਂ ਥਾਣੇ 'ਚ ਮੁਸ਼ਕਲ। ਸੋ ਇਹ ਸਾਰੀਆਂ ਗੱਲਾਂ ਅਸੀਂ ਹੱਲ ਕੀਤੀਆਂ ਹੱਲ ਕੀਤੀਆਂ ਵੀ ਨੇ ਔਰ ਅਸੀਂ ਹੱਲ ਕਰਾਂਗੇ ਵੀ। ਜੇ ਹੁਣ ਥਾਣੇ ਦੀ ਗੱਲ ਲਈਏ ਤੇ ਮੇਰੇ ਖਿਆਲ ਤੁਸੀਂ ਕੋਈ ਵੀ ਮੇਰੇ ਤੇ ਪ੍ਰੂਫ ਨਹੀਂ ਕਰ ਸਕੋਗੇ ਕਿ ਮੈਂ ਕੋਈ ਵੀ ਪਰਚਾ ਨਜਾਇਜ਼ ਕਰਾਇਆ। ਤੁਹਾਨੂੰ ਪਤਾ ਇੱਥੇ ਹਜ਼ਾਰ ਹਜ਼ਾਰ ਪਰਚਾ ਨਜਾਇਜ਼ ਹੋ ਜਾਂਦਾ ਸੀਗਾ ਪੰਜ ਸਾਲਾਂ 'ਚ। ਤੇ ਤੁਸੀਂ ਮੈਨੂੰ ਇੱਕ ਵੀ ਕਹੋ ਕਿ ਮੈਂ ਕਿਸੇ ਨੂੰ ਪ੍ਰੈਸ਼ਰਾਈਜ਼ ਕਰਕੇ ਕਿਸੇ ਦੇ ਹੱਕ 'ਚ ਖੜੋ ਕੇ ਜਾਇਜ਼ ਹੱਕ ਦਿਵਾਉਣ ਲਈ ਪੁਲਿਸ ਕੋਲੋਂ ਮਦਦ ਮੰਗੀ ਹੋਵੇ, ਉਹ ਜ਼ਰੂਰ ਕੀਤਾ ਹੋਊਗਾ, ਪਰ ਕਦੇ ਨਹੀਂ ਕਿਹਾ ਕਿ ਮੈਨੂੰ ਕੋਈ ਮਾੜੀ ਗੱਲ ਕਹਿ ਗਿਆ ਤੇ ਮੈਂ ਉਹ 'ਤੇ ਪਰਚਾ ਕਰਾਵਾਂ ਜਾਂ ਸਾਡੇ ਖਿਲਾਫ ਕੋਈ ਬੋਲਿਆ ਤੇ ਪਰਚਾ ਕਰਾਵਾਂ। ਇਹੋ ਜਿਹਾ ਕੰਮ ਆਪਾਂ ਕੋਈ ਨਹੀਂ ਕੀਤਾ। ਤੁਹਾਨੂੰ ਕੋਈ ਪੁਲਿਸ ਦੀ ਮੁਸ਼ਕਲ ਹੋਵੇ, ਸਾਨੂੰ ਜ਼ਰੂਰ ਦੱਸੋ, ਅਸੀਂ ਹੱਲ ਕਰਾਂਗੇ। ਪਰ ਮੈਂ ਤੇ ਕਹਿੰਦਾ ਪ੍ਰੇਮ ਪਿਆਰ, ਪ੍ਰੇਮ ਪਿਆਰ ਨਾਲ ਰਹੀਏ ਆਪਾਂ। ਦੂਜੀ ਗੱਲ ਸੀ ਕਿ ਜਿਹੜੀ ਸਾਡੀ ਆ ਸਫਾਈ ਦੀ ਗੱਲ ਹੈ ਜਾਂ ਡੰਪ ਦੀ ਗੱਲ ਆ, ਇਹ ਉਹ ਜਿਹੜੀ ਅਵਰਡਾ ਕੰਪਨੀ ਸੀਗੀ ਜਿਹੜੀ ਸਾਨੂੰ ਮਿਲੀ, ਦਾਜ 'ਚ ਮਿਲੀ ਸੀਗੀ, ਤੇ ਜਦੋਂ ਤੱਕ ਅਸੀਂ ਆਏ ਉਹਨਾਂ ਕੰਮ ਕਰਨਾ ਬੰਦ ਕਰਤਾ ਸੀਗਾ। ਕਿਸੇ ਜ਼ਮਾਨੇ 'ਚ ਜਦੋਂ ਮੇਰੇ ਖਿਆਲ ਤੇਰਾਂ ਤੇਰਾਂ ਸ਼ੁਰੂ ਹੋਈ, ਕਦੋਂ ਤੇਰਾਂ ਸ਼ੁਰੂ ਹੋਈ ਨਾ ਕੰਪਨੀ, ਉਦੋਂ ਦੇ ਕੰਮ ਚੰਗਾ ਕਰਦੀ, ਨਵੀਆਂ ਗੱਡੀਆਂ ਸੀ, ਨਵਾਂ ਕੰਮ ਸੀਗਾ। ਮੁੜ ਕੇ ਉਹਨਾਂ ਗੱਡੀਆਂ ਖਰਾਬ ਹੁੰਦੀਆਂ ਗਈਆਂ, ਉਹਨਾਂ ਨਵੀਆਂ ਲੈਣੀਆਂ ਬੰਦ ਕਰਤੀਆਂ। ਵਿਚਕਾਰ ਜੇ ਸਰਕਾਰ ਨੇ ਸੌ ਗੱਡੀ ਲੈ ਕੇ ਦਿੱਤੀ ਸੀਗੀ, ਪਰ ਉਹ ਵੀ ਕੰਡਮ ਹੋ ਗਈਆਂ। ਸੋ ਕੰਪਨੀ ਨੇ ਲਿਖ ਕੇ ਦੇ ਦਿੱਤਾ ਸਾਨੂੰ ਕਿ ਅਸੀਂ ਇਹ ਕੰਮ ਨਹੀਂ ਕਰਨਾ। ਜੇ ਅਸੀਂ ਆਪ ਕੱਢਦੇ ਤੇ ਮੁਸ਼ਕਲ ਸੀਗੀ, ਉਹਨਾਂ ਕੋਰਟ ਜਾਣਾ ਸੀਗਾ, ਕੋਰਟ ਜਾ ਕੇ ਫਿਰ ਸਾਨੂੰ ਮੁਸ਼ਕਲ ਆਉਣੀ ਸੀਗੀ। ਇੱਕ ਤੇ ਸਾਨੂੰ ਦੋ ਢਾਈ ਸੌ ਕਰੋੜ ਉਸ ਤੋਂ ਬਾਅਦ ਹੀ ਪੈਸੇ ਦੇਣੇ ਪੈਣੇ ਸੀ ਆਰਬਿਟ੍ਰੇਸ਼ਨ ਜਾ ਕੇ। ਦੂਜਾ ਕੋਰਟ ਸਾਨੂੰ ਕੰਮ ਬੰਦ ਵੀ ਕਰ ਸਕਦੀ ਸੀ, ਕਹਿ ਸਕਦੀ ਸੀ ਕਿ ਇਹਨਾਂ ਨੂੰ ਕੰਮ ਕਰਨ ਦਿਓ, ਇਹਨਾਂ ਨੂੰ ਬਾਹਰ ਨਾ ਕੱਢੋ। ਫਿਰ ਅਸੀਂ ਨਾ ਘਰ ਕੇ ਨਾ ਘਾਟ ਕੇ ਰਹਿਣਾ ਸੀਗਾ। ਤੇ ਹੁਣ ਘੱਟੋ ਘੱਟ ਅਸੀਂ ਨਵੀਂ ਕੰਪਨੀ ਜਿਹੜੀ ਆ ਉਹਨੂੰ ਆਫਰ ਦੇ ਰਹੇ ਆ। ਸੋ ਜਿਹੜੇ ਟੈਂਡਰ ਨੇ ਉਹ ਲੱਗ ਜਾਣੇ ਨੇ, ਕੂੜੇ ਦੇ ਡੰਪ ਦੇ ਵੀ ਟੈਂਡਰ ਲੱਗਣੇ ਅੱਡ, ਜਿਹੜਾ ਕਿ ਡੰਪ ਨੂੰ ਸਾਫ਼ ਕਰੇਗੀ, ਔਰ ਦੂਜੀ ਜਿਹੜੇ ਕੂੜਾ ਚੁੱਕਣ ਦਾ ਟੈਂਡਰ ਅੱਡ ਲੱਗੇਗਾ। ਸੋ ਇਹ ਜਦੋਂ ਹੋਏਗਾ ਸਾਡਾ, ਉਦੋਂ ਹੀ ਜ਼ਿੰਦਗੀ ਜਾ ਕੇ ਸੌਖੀ ਹੋਣੀ ਹੈ। ਦੂਜੀ ਗੱਲ ਜੇ ਪਾਣੀ ਦੀ, ਸੋ ਪਾਣੀ ਦਾ ਕਿਉਂਕਿ ਪਾਣੀ ਜਿੰਨਾ ਡੂੰਘਾ ਜਾਣ ਡਿਆ ਓਨਾ ਪਾਣੀ ਦਾ ਮਿਆਰ ਵੀ ਖਰਾਬ ਹੋਣ ਡਿਆ। ਜਿਹੜਾ ਡੂੰਘਾ ਪਾਣੀ ਜਾ ਕੇ, ਜਿਹੜਾ ਪਾਣੀ ਉਤਲੀ ਤਿਹ 'ਚ ਹੁੰਦਾ ਉਹ ਪਾਣੀ ਸਾਫ਼ ਹੁੰਦਾ। ਜਦੋਂ ਪਾਣੀ ਡੂੰਘਾ ਜਾਈ ਜਾਂਦਾ ਤੇ ਉਹਦੇ 'ਚ ਟਾਈਮ ਦੇ ਹਿਸਾਬ ਨਾਲ ਉਹਦੇ 'ਚ ਹੈਵੀ ਮੈਟਲ ਜਿਵੇਂ ਮਰਕਰੀ ਆ, ਜਿਵੇਂ ਲੈਡ ਹੈ, ਜਿਵੇਂ ਆਰਸੈਨਿਕ ਹੈ, ਇਹ ਉਹਦੇ 'ਚ ਮਿਲਣੇ ਸ਼ੁਰੂ ਹੋ ਜਾਂਦੇ ਨੇ। ਸੋ ਡੂੰਘਾ ਪਾਣੀ ਪੀਣ ਦੇ ਲਾਇਕ ਨਹੀਂ ਹੁੰਦਾ, ਨਾ ਉਹ ਖੇਤੀ ਕਰਨ ਜੋਗਾ ਹੁੰਦਾ। ਉਸ ਚੀਜ਼ ਨੂੰ ਵੇਖਦੇ ਹੋਏ ਸਾਡੀ ਸਰਕਾਰ ਨੇ ਵੱਡੇ ਸ਼ਹਿਰਾਂ 'ਚ ਪਾਣੀ ਦੇ ਪੀਣ ਦਾ ਪ੍ਰਬੰਧ ਕਰਨ ਦਾ ਅਰੇਂਜਮੈਂਟ ਕੀਤਾ। ਇਹਦੇ ਲਈ ਚਾਲੀ ਏਕੜ ਜ਼ਮੀਨ ਬੱਲੇ ਲਈ ਗਈ ਸੀ, ਉੱਥੇ ਪਲਾਂਟ ਲੱਗ ਰਿਹਾ, ਇਹ ਪਿਛਲੇ ਦੋ ਸਾਲ ਤੋਂ ਬੜੇ ਜ਼ੋਰ ਸ਼ੋਰ ਨਾਲ ਲੱਗ ਰਿਹਾ ਔਰ ਪਲਾਂਟ ਨੀਅਰਲੀ ਕੰਪਲੀਟ ਹੈ। ਉੱਥੇ ਪਾਣੀ ਸਾਫ਼ ਹੋਏਗਾ ਨਹਿਰ ਦਾ, ਉਹ ਸਾਫ਼ ਹੋ ਕੇ ਵੱਡੀਆਂ ਪਾਈਪਾਂ 'ਚ ਆਏਗਾ। ਤੁਹਾਡੇ ਹਲਕੇ 'ਚ ਸਾਰੀ ਪਾਈਪਾਂ ਪੈ ਚੁੱਕੀਆਂ ਨੇ, ਸੁਲਤਾਨਵਿੰਡ ਤੱਕ ਪੈ ਚੁੱਕੀ ਹੈ, ਸਾਡੇ ਸਰਕਲ ਰੋਡ ਤੇ ਪੈ ਚੁੱਕੀ ਹੈ, ਤਰਨਤਾਰਨ ਰੋਡ ਤੇ ਪੈ ਚੁੱਕੀ ਹੈ। ਸੋ ਸਾਡੇ ਸਾਰਾ ਅਰੇਂਜਮੈਂਟ ਪਾਣੀ ਲਿਆਉਣ ਦਾ ਸਾਊਥ ਦੱਖਣੀ ਵਿੱਚ ਘੱਟੋ ਘੱਟ ਹੋ ਚੁੱਕਾ ਹੈ। ਟੈਂਕੀਆਂ ਬਣ ਰਹੀਆਂ ਜੇ, ਜਿਵੇਂ ਤੁਸੀਂ ਵੇਖਿਆ ਹੋਣਾ ਕਿ ਇੱਥੇ ਸਕੱਤਰੀ ਬਾਗ ਵੱਡੀ ਟੈਂਕੀ ਸੀ, ਉਹ ਤੋੜਤੀ ਕਿਉਂਕਿ ਕਾਮਯਾਬ ਨਹੀਂ ਸੀ।
ਤੇ ਅਸੀਂ ਨਵੀਂ ਬਣਾ ਰਹੇ ਹਾਂ ਉੱਥੇ ਵੀ ਡੈਂਟਲ ਕਾਲਜ ਦੇ ਸਾਹਮਣੇ ਦੇਖੋ ਬਣ ਰਹੀ ਹੈ, ਡੈਂਟਲ ਕਾਲਜ ਦੇ ਪਰਲੇ ਬੰਨੇ ਬਣ ਰਹੀ ਹੈ, ਗੁਰੂ ਰਾਮਦਾਸ ਡੈਂਟਲ ਕਾਲਜ ਦੇ ਨਾ, ਈਸਟ ਮੋਹਨ ਨਗਰ ਬਣ ਰਹੀ ਹੈ, ਪਿੰਡ 'ਚ ਬਣ ਰਹੀਆਂ ਨੇ। ਸੋ ਅਸੀਂ ਅਠਾਸੀ ਟੈਂਕੀਆਂ ਨਵੀਆਂ ਤੇ ਪੁਰਾਣੀਆਂ, ਪੁਰਾਣੀਆਂ ਕੁਝ ਚਾਲੀ ਕੁ ਲੈ ਕੇ ਪੁਰਾਣੀਆਂ ਉਹ ਠੀਕ ਕਰਨੀਆਂ ਨੇ ਤੇ ਬਾਕੀ ਅਸੀਂ ਜਿਹੜੀਆਂ ਨਵੀਆਂ ਬਣਨੀਆਂ ਨੇ। ਸੋ ਅਗਲੇ ਸਾਲ ਤੱਕ ਇਹ ਬਣ ਵੀ ਜਾਣੀਆਂ ਨੇ। ਮੈਨੂੰ ਪੂਰੀ ਆਸ ਹੈ ਕਿ ਇਹਨਾਂ ਦਿਨਾਂ 'ਚ ਪਾਣੀ ਜਿਹੜਾ ਉਹ ਸਾਨੂੰ ਪੀਣ ਵਾਲਾ ਮਿਲੇਗਾ ਫਰੈਸ਼, ਪੂਰਾ ਵਧੀਆ ਸਾਫ਼ ਕਰਕੇ, ਪੂਰਾ ਬੈਕਟੀਰੀਆ ਸ਼ੈਕਟੀਰੀਆ ਵਾਸਤੇ ਟੈਸਟ ਕੀਤਾ ਹੋਏਗਾ। ਉਹਦਾ ਇੱਕ ਫਾਇਦਾ ਸਾਨੂੰ ਹੋਏਗਾ ਕਿ ਜੋ ਅਸੀਂ ਪਲਾਨ ਕੀਤਾ ਹੋਇਆ ਕਿ ਕਿਉਂਕਿ ਅਸੀਂ ਉਹਦੇ 'ਚ ਜਿਹੜੀ ਤੁਹਾਡੀ ਪਾਈਪਾਂ ਨੇ ਚੌਵੀ ਘੰਟੇ ਪ੍ਰੈਸ਼ਰ ਰਿਹਾ ਕਰੇਗਾ ਨਾ। ਅਸੀਂ ਪਿਛਲੇ ਤਿੰਨਾਂ ਸਾਲਾਂ 'ਚ ਘੱਟੋ ਘੱਟ ਤੀਹ ਬੋਰ ਨਵੇਂ ਕਰਾਏ ਆ। ਉਹਦਾ ਰਿਜ਼ਲਟ ਇਹ ਹੋਇਆ ਕਿ ਇਸ ਵਕਤ ਦੱਖਣੀ ਵਿੱਚ ਤੁਸੀਂ ਕਿਤੇ ਟੈਂਕਰ ਲੱਗਾ ਨਹੀਂ ਦੇਖੋਗੇ। ਮਾੜੇ ਤੋਂ ਮਾੜੇ ਮੁਹੱਲੇ 'ਚ ਵੀ, ਮਾੜੇ ਤੋਂ ਮਾੜੀ ਗਲੀ 'ਚ ਵੀ ਪਾਣੀ ਪਹੁੰਚਾਤਾ ਸੀ। ਜਿੱਥੇ ਕਦੇ ਪੈਂਤੀ ਪੈਂਤੀ ਸਾਲ ਤੋਂ ਪਾਈਪਾਂ ਨਹੀਂ ਸੀ ਪਈਆਂ, ਪਾਈਪਾਂ ਪਾਤੀਆਂ। ਭਾਵੇਂ ਵਧਾਵਾ ਸਿੰਘ ਕਾਲਨੀ ਲੈ ਲਓ, ਭਾਵੇਂ ਤੁਸੀਂ ਉਹ ਭਾਈ ਜੀਵਨ ਸਿੰਘ ਕਾਲਨੀ ਲੈ ਲਓ, ਭਗਤਾਂ ਵਾਲੇ ਦੇ ਨਾਲ ਮੰਡੀ ਦੇ ਨਾਲ ਨਾ ਕਾਲਨੀ ਹੈਗੀ ਇੱਕ, ਉੱਥੇ ਪਾਣੀ ਪੈਂਦਾ ਨਹੀਂ ਸੀਗਾ, ਅਸੀਂ ਮੰਡੀ 'ਚੋਂ ਪਾਤਾ ਉੱਥੇ। ਸੋ ਜੋ ਜੋ ਕੰਮ ਕਹਿੰਦੇ ਸੀ ਨਹੀਂ ਹੋ ਸਕਦਾ ਸੀ, ਉਹ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੀਜੀ ਗੱਲ ਰਹੀ ਸੀਵਰਾਂ ਦੀ। ਸੀਵਰਾਂ ਦੀ ਸਮੱਸਿਆ ਬੜੀ ਪਰਪੈਚੁਅਲ, ਬੜੀ ਪੁਰਾਣੀ ਹੈ। ਸਾਰੇ ਸ਼ਹਿਰਾਂ 'ਚ ਹੀ ਸੀਵਰ ਬੜੇ ਪੁਰਾਣੇ ਨੇ ਤੇ ਜੈਮ ਨੇ। ਸੋ ਜਿੰਨੇ ਕੁ ਸਾਡੇ ਕੋਲ ਥੋੜ੍ਹੇ ਪੈਸੇ ਆਏ ਸੀ, ਅਸੀਂ ਕੁਝ ਸੜਕਾਂ ਸਾਫ਼ ਕੀਤੀਆਂ ਸੀਗੀਆਂ, ਕੁਝ ਵੱਡੇ ਵੱਡੇ ਸੀਵਰ ਸਾਫ਼ ਕੀਤੇ ਸੀਗੇ ਔਰ ਅਸੀਂ ਹੁਣ ਹੋਰ ਪੈਸੇ ਦੀ ਮੰਗ ਕੀਤੀ ਹੈ ਤੇ ਸਾਨੂੰ ਜਦੋਂ ਹੀ ਆਉਣਗੇ ਅਸੀਂ ਮੇਨ ਸੀਵਰ ਸ਼ੁਰੂ ਕਰਾਉਣੇ ਸ਼ੁਰੂ ਕਰਾਂਗੇ। ਅਸੀਂ ਨਿੱਕੇ ਨਿੱਕੇ ਸੀਵਰ ਸਾਫ਼ ਕਰਦੇ ਨੇ, ਲੇਕਿਨ ਉਹਦਾ ਫਾਇਦਾ ਘੱਟ ਹੁੰਦਾ ਕਿਉਂਕਿ ਅੜਚਨ ਅੱਗੇ ਹੁੰਦੀ ਆ। ਜਦੋਂ ਤੱਕ ਅੱਗੋਂ ਅੜਚਨ ਨਹੀਂ ਖੁੱਲ੍ਹੇਗੀ, ਉਦੋਂ ਤੱਕ ਇਹ ਪਾਣੀ ਖੁੱਲ੍ਹਾ ਵਗੇਗਾ ਨਹੀਂ ਤੇ ਫਿਰ ਨਿੱਕੇ ਨਿੱਕੇ ਸੀਵਰ ਚੋਕ ਹੁੰਦੇ ਰਹਿਣਗੇ। ਪਰ ਤੁਸੀਂ, ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਤੁਹਾਡਾ ਮੈਂ ਇਹ ਕੰਮ ਕਰਾਂਗਾ। ਜਿਹੜੇ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ, ਸਾਡੀ ਪਾਰਟੀ ਇਸ ਇਸ ਬਾਰੇ ਅਵੇਅਰ ਹੈ। ਅਸੀਂ ਐਟ the highest level, ਮਤਲਬ ਸੀ ਐਮ ਸਾਹਿਬ ਨਾਲ, ਉਸ ਤੋਂ ਵੀ ਸਭ ਦੇ ਨਾਲ, ਜਿੰਨੀ ਸਾਡੀ ਟੀਮ ਹੈ ਸਾਰੀ, ਉਸ ਤੋਂ ਸੀਨੀਅਰ ਟੀਮ ਜਿਹੜੀ ਹੈ, ਸਾਡੇ ਸਭ ਨਾਲ ਗੱਲਾਂ ਚੱਲਦੀਆਂ ਨੇ ਕਿ ਸਾਨੂੰ ਇਹਨਾਂ ਦੀ ਲੋੜ ਹੈਗੀ ਹੈ। ਸੋ ਤੀਜੀ ਗੱਲ ਸੀ ਲਾਈਟਾਂ ਦੀ ਔਰ ਸਟਰੀਟ ਲਾਈਟਾਂ। ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਅਗਲੇ ਦੋ ਸਾਲ ਤੁਹਾਡੀ ਇੱਕ ਇੱਕ ਲਾਈਟ ਜਗਮਗ ਕਰਦੀ ਹੋਏ, ਇਹ ਮੇਰੀ ਗਰੰਟੀ ਜੇ ਤੁਹਾਨੂੰ। ਔਰ ਗਲੀ ਆਪਾਂ ਰਹਿਣ ਨਹੀਂ ਕੋਈ ਦੇਣੀ, ਮਤਲਬ ਬਣਾਇਆ ਬਿਨਾਂ ਨਹੀਂ ਰਹਿਣ ਦੇਣੀ। ਤੇ ਜਿਹੜੀਆਂ ਖਰਾਬ ਨੇ ਬਣਾਵਾਂਗੇ, ਜੇ ਨਹੀਂ ਬਣੀਆਂ ਉਹਨਾਂ ਨੂੰ ਬਣਾਵਾਂਗੇ। ਮੇਰੀ ਅਸ਼ੋਰੈਂਸ ਆ ਤੁਹਾਨੂੰ। ਬਾਹਠ ਪਰਸੈਂਟ ਪਾਣੀ ਵਰਤਣ ਡਿਆ ਸੀ ਅਸੀਂ ਨਹਿਰਾਂ ਦਾ, ਬਾਕੀ ਸਾਰਾ ਪਾਣੀ ਨਾਲ ਦੇ ਸੂਬੇ ਲਈ ਜਾਂਦੇ ਸੀਗੇ। ਅਸੀਂ ਆਪਣੀ ਨਵੀਆਂ ਨੀਤੀਆਂ ਦੇ ਹਿਸਾਬ ਨਾਲ ਉਹ ਯੂਜ਼ੇਜ ਪਚਾਸੀ ਪਰਸੈਂਟ ਵਧਾ ਲਈ ਆ। ਹੁਣ ਅਸੀਂ ਪਚਾਸੀ, ਅਠਾਸੀ ਪਰਸੈਂਟ ਤੇ ਆ, ਮਤਲਬ ਬਹੁਤ ਥੋੜ੍ਹਾ ਪਾਣੀ ਅਸੀਂ ਹੋਰ ਇਸਤੇਮਾਲ ਕਰਨਾ ਹੈ। ਜੋ ਸਾਡਾ ਹੱਕ ਬਣਦਾ ਸੀ ਓਨਾ ਪਾਣੀ ਲੈ ਰਹੇ, ਉਸ ਨਹੀਂ ਮੰਗ ਰਹੇ ਅਸੀਂ। ਪਰ ਇਹ ਕਿਉਂ ਕੀਤਾ, ਕਿਸ ਤਰ੍ਹਾਂ ਕੀਤਾ? ਅਸੀਂ ਜਿਹੜੇ ਸਾਡੇ ਖਾਲੇ ਸੀਗੇ, ਖਾਲ ਜਿਹਨਾਂ 'ਚੋਂ ਪਾਣੀ ਜਾਂਦਾ, ਉਹ ਜ਼ਿਮੀਂਦਾਰਾਂ ਨੇ ਵਾਹ ਲਏ ਸੀਗੇ। ਪਾਣੀ ਇਸਤੇਮਾਲ ਕਰਨਾ ਬੰਦ ਕਰਤਾ, ਬੰਬੀਆਂ ਲੱਗ ਗਈਆਂ ਬਹੁਤ ਸਾਰੀਆਂ, ਬੱਤੀ ਮੁਫਤ ਹੋ ਗਈ, ਜਾਲ ਦੀ ਲੋੜ ਨਹੀਂ ਸੀਗੀ। ਨਹਿਰ ਦਾ ਪਾਣੀ ਲਾਉਣ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ। ਇਹਦੇ ਜੋ ਪ੍ਰੈਸ਼ਰ ਪੈਂਦਾ ਨਹਿਰ ਦੇ ਪਾਣੀ ਦਾ, ਤੇ ਦੋ ਦੋ ਬੰਦੇ ਜਾ ਕੇ ਰੋਕ ਸਕਦੇ ਉਹਨੂੰ ਡੱਕਾ ਲਾ ਕੇ, ਔਰ ਬੰਦਾ ਕੇ ਲੇਟਣਾ ਪੈਂਦਾ, ਲੇਟ ਕੇ ਨਾਲ ਮਿੱਟੀ ਲੱਗਦੀ, ਫਿਰ ਬੰਦਾ ਉੱਠਦਾ, ਫਿਰ ਮਿੱਟੀ ਠਹਿਰਦੀ ਆ। ਸੋ ਇਹ ਮਿਹਨਤ ਕਰਨੀ ਬੰਦ ਹੋ ਗਈ।
ਤੇ ਇਹਦੇ ਕਰਕੇ ਅਸੀਂ ਤਰੇਹਠ ਸੌ ਤਰੇਹਠ ਸੌ ਕਿਲੋਮੀਟਰ ਦੇ ਲਾਗੇ ਚਾਗੇ ਲੰਬੇ ਅਸੀਂ ਖਾਲ ਜਿਹੜੇ ਨਵੇਂ ਬਣਾਏ ਨੇ ਜਾਂ ਪੁਰਾਣੇ ਸਾਫ਼ ਕਰਾਏ ਨੇ ਔਰ ਪੱਕੇ ਕੀਤੇ ਨੇ, ਪਾਈਪਾਂ ਪਾਈਆਂ ਨੇ। ਇਹ ਗੱਲਾਂ ਨਜ਼ਰ ਨਹੀਂ ਆਉਂਦੀਆਂ, ਲੇਕਿਨ ਇਹ ਗੱਲਾਂ ਹੋ ਰਹੀਆਂ ਨੇ, ਅੱਜ ਵੀ ਹੋ ਰਹੀਆਂ ਨੇ। ਅਸੀਂ ਕੋਈ ਸਾਢੇ ਪੰਜ ਸੌ ਕਿਲੋਮੀਟਰ ਲੰਬੀਆਂ ਨਹਿਰਾਂ, ਸਾਢੇ ਪੰਜ ਸੌ ਕਿਲੋਮੀਟਰ ਛੋਟਾ ਨਹੀਂ ਹੁੰਦਾ, ਲੰਬੀਆਂ ਨਹਿਰਾਂ, ਲੰਬਾਈ ਦੀਆਂ ਨਹਿਰਾਂ ਸਾਫ਼ ਕਰੀਆਂ ਨੇ, ਲੋਕਾਂ ਦੇ ਕਬਜ਼ੇ ਛੁਡਾਈਆਂ ਨੇ, ਉਹਨਾਂ 'ਚ ਪਾਣੀ ਘੱਲਿਆ। ਮਕਸਦ ਇਹ ਹੈ ਕਿ ਪੰਜਾਬ ਦਾ ਪਾਣੀ ਬਚਾਉਣਾ ਸੀ। ਜੇ ਪੰਜਾਬ ਦਾ ਪਾਣੀ ਬਚੇਗਾ, ਔਰ ਤੁਹਾਨੂੰ ਬੜੀ ਵੱਡੀ ਖੁਸ਼ਖਬਰੀ ਦਿੰਦਾ ਮੈਂ ਅੱਜ ਕਿ ਪਿਛਲੇ ਤਿੰਨਾਂ ਸਾਲਾਂ 'ਚ ਸਾਡਾ ਜਿਹੜਾ ਪਾਣੀ ਦਾ ਲੈਵਲ ਹੈ ਇੱਕ ਮੀਟਰ ਉੱਪਰ ਆਇਆ ਜੇ। ਇਹ ਪਹਿਲੀ ਵਾਰ ਹੈ ਕਿ ਇੱਕ ਮੀਟਰ ਪਾਣੀ ਉੱਪਰ ਆਇਆ ਜੇ। ਸੋ ਇਹ ਸਾਡਾ ਪ੍ਰਾਇਰਟੀ ਹੈ ਕਿ ਪਾਣੀ ਸਾਡਾ ਚੰਗਾ ਹੋਵੇ ਔਰ ਇਹ ਔਰ ਸਾਡੇ ਖੇਤਾਂ 'ਚ ਪਾਣੀ ਨਹਿਰਾਂ ਦਾ ਲੱਗੇ। ਦੂਜੀ ਗੱਲ ਇਹ ਹੈ ਕਿ ਅ, ਅ, ਜਿਹੜੀ ਸਪੋਰਟਸ ਵੱਲ ਧਿਆਨ ਬਿਲਕੁਲ ਸਰਕਾਰ ਦਾ ਘਟਿਆ ਹੋਇਆ ਸੀਗਾ, ਬਿਲਕੁਲ ਘਟਿਆ ਸਪੋਰਟਸ ਵੱਲ। ਔਰ ਮੈਂ ਤੁਹਾਨੂੰ ਐਗਜ਼ਾਮਪਲ ਦਾਂਗਾ, ਤੁਸੀਂ ਸਮਝ ਆਓਗੇ। ਜੇ ਅਸੀਂ ਬਾਰਾਂ ਦੋ ਹਜ਼ਾਰ ਬਾਰਾਂ ਤੋਂ ਲਈਏ ਦੋ ਹਜ਼ਾਰ ਬਾਈ ਤੱਕ ਦਸ ਸਾਲ ਹੁੰਦੇ ਨੇ ਔਰ ਦੋ ਸਰਕਾਰਾਂ ਆਉਂਦੀਆਂ, ਪਹਿਲਾਂ ਅਕਾਲੀ ਸਰਕਾਰ ਆਉਂਦੀ ਹੈ, ਫਿਰ ਕਾਂਗਰਸ ਸਰਕਾਰ ਆਉਂਦੀ ਹੈ, ਤੇ ਟੋਟਲ ਦਸ ਸਾਲਾਂ ਦਾ ਬਜਟ ਕਿੰਨਾ ਹੈ? ਅੱਠ ਸੌ ਤਿਹੱਤਰ ਕਰੋੜ। ਅੱਠ ਸੌ ਤਿਹੱਤਰ ਕਰੋੜ ਦਸ ਸਾਲਾਂ 'ਚ ਸਪੋਰਟਸ 'ਤੇ ਖਰਚਿਆ ਗਿਆ ਹੈ। ਸਾਡਾ ਇਸ ਸਾਲ ਦਾ ਬਜਟ ਕਿੰਨਾ ਹੈ? ਸਿਰਫ ਇਸ ਸਾਲ ਦਾ ਪੱਚੀ ਛੱਬੀ ਦਾ ਨੌ ਸੌ ਅੱਸੀ ਕਰੋੜ। ਇਹ ਸੋਚ, ਇਹ ਵਿਚਾਰਨ ਵਾਲੀ ਗੱਲ ਜੇ। ਇਹਦਾ ਮਤਲਬ ਕਿ ਸਾਡੇ ਕੋਲ ਘੱਟੋ ਘੱਟ ਨੌ ਹਜ਼ਾਰ ਪਿੰਡਾਂ 'ਚ ਅਸੀਂ ਗਰਾਊਂਡਾਂ ਬਣਾ ਲਈਆਂ ਨੇ, ਸਟੇਡੀਅਮ ਨਹੀਂ, ਗਰਾਊਂਡਾਂ। ਹਰ ਇੱਕ ਹਲਕੇ ਗਰਾਊਂਡ ਬਣੇਗੀ। ਔਰ ਤੁਹਾਡੇ ਹਲਕੇ 'ਚ ਮੈਂ ਤੁਹਾਨੂੰ ਦੱਸਦਾ, ਸਾਊਥ ਵਿੱਚ ਜੋ ਮੈਂ ਕਰਨ ਜਾ ਰਿਹਾ, ਅੱਜ ਜਿਹੜਾ ਤਰਨਤਾਰਨ ਵਾਲਾ ਪੁਲ ਆ, ਇਹਦੇ ਥੱਲੇ ਮੈਂ ਗਰਾਊਂਡਾਂ ਬਣਾਉਣ ਲੱਗਾ। ਹੁਣ ਇੱਕ ਨਿੱਕੇ ਜਿਹਾ ਬਣਾਇਆ ਸੀਗਾ, ਐਕਸਪੈਰੀਮੈਂਟ ਕੀਤਾ ਸੀਗਾ, ਬੈਡਮਿੰਟਨ ਵਾਲਾ ਬਣਾਇਆ, ਲੇਕਿਨ ਸਾਈਡ 'ਤੇ ਅਸੀਂ ਜਾਲ ਜੂਲ ਨਹੀਂ ਲਾਇਆ। ਹੁਣ ਟੋਟਲ ਜਾਲ ਲਾ ਕੇ ਪੂਰਾ ਬਾਕਸਿੰਗ ਕਰਕੇ ਉੱਥੇ ਵਾਲੀਬਾਲ, ਬਾਸਕਟਬਾਲ, ਕ੍ਰਿਕਟ ਵਾਸਤੇ ਵੀ, ਬਾਕਸ ਕ੍ਰਿਕਟ ਵਾਸਤੇ ਵੀ, ਇਹ ਸਾਰਾ ਅਸੀਂ ਕਰਨ ਜਾ ਰਹੇ ਹਾਂ। ਔਰ ਤੁਹਾਨੂੰ ਇਸ ਸਾਲ 'ਚ ਅਸੀਂ ਇਹਨੂੰ ਕਰਕੇ ਦੇਣਾ। ਔਰ ਫੰਡਸ ਦੀ ਕੋਈ ਘਾਟ ਨਹੀਂ ਹੈਗੀ ਇੰਨੀ, ਇਹ ਨੀਤਾਂ ਦੀ ਘਾਟ ਹੁੰਦੀ ਹੈ, ਫੰਡਸ ਦੀ ਘਾਟ ਨਹੀਂ ਹੁੰਦੀ। ਹੁਣ ਸਾਡੇ ਕੋਲ ਜ਼ਮੀਨ ਸ਼ਹਿਰ ਤੇ ਹੈ ਨਹੀਂ ਸਕੱਤਰੀ ਬਾਗ ਨੂੰ ਛੱਡ ਕੇ। ਉਹ ਪ੍ਰੋਜੈਕਟ ਸਾਡਾ ਜ਼ਰੂਰ ਲੇਟ ਹੋਇਆ। ਉੱਥੇ ਦੋ ਸਟੇਡੀਅਮ ਬਣਨੇ, ਇੱਕ ਇੰਡੋਰ ਔਰ ਇੱਕ ਆਊਟਡੋਰ, ਬਣ ਹੀ ਚੁੱਕੇ ਨੇ, ਥੋੜ੍ਹਾ ਜਿਹਾ ਗੁੰਜਾਇਸ਼ ਰਹੇਗੀ ਬਣਨ 'ਚ। ਉੱਥੇ ਬੱਚੇ ਜਾ ਕੇ ਜੋ ਮਰਜ਼ੀ ਖੇਡਿਆ ਕਰਨਗੇ। ਬਾਹਰ ਤੇ ਰਨਿੰਗ ਟਰੈਕ ਲੱਗ ਰਿਹਾ ਸਿੰਥੈਟਿਕ, ਜਿਹਦੇ 'ਚ ਜੋ ਮੇਰਾ ਇੱਛਾ ਹੈਗੀ ਹੈ, ਜੋ ਮੇਰੀ ਵਿਜ਼ਨ ਸੀਗੀ ਕਿ ਸਾਡੇ ਜਿੰਨੇ ਸਕੂਲ ਨੇ, ਸਾਰੇ ਸਕੂਲਾਂ ਦੇ ਬੱਚੇ ਵਾਰੀ-ਵਾਰੀ ਕਰਕੇ ਆਪਣੇ ਜਾ ਕੇ ਕੰਪੀਟੀਸ਼ਨ ਕਰਾਇਆ ਕਰਨ। ਉੱਥੇ ਸਕੂਲਾਂ ਜਗ੍ਹਾ ਤੇ ਹੈ ਹੀ ਨਹੀਂ ਕਿਤੇ, ਸੋ ਬੁਕਿੰਗ ਕਰਨ, ਬੱਚੇ ਲੈ ਕੇ ਜਾਣ ਔਰ ਖੇਡ ਖੂਡ ਕੇ ਤੇ ਮੁੜ ਕੇ ਸਾਨੂੰ ਵਾਪਸ ਕਰਨ ਉਹ ਸਟੇਡੀਅਮ ਨੂੰ। ਸੋ ਇਹ ਸੁਲਤਾਨਵਿੰਡ 'ਚ ਇੱਕ ਛੱਪੜ ਸੀਗਾ ਜਿਹੜਾ ਵਲਿਆ ਹੋਇਆ ਸੀ ਕਿਸੇ ਨੇ, ਰਜਿਸਟਰੀ ਕਰਾਈ, ਝੂਠੀ ਰਜਿਸਟਰੀ ਕਰਾਈ, ਝੂਠੀਆਂ ਸਾਰੀਆਂ ਉੱਥੇ ਪਿੰਡ 'ਚ ਹੋਈਆਂ ਨੇ। ਉਹ ਵੀ ਤੁੜਾ ਕੇ ਉਹਨਾਂ ਦੀ ਅਸੀਂ ਉੱਥੇ ਇੱਕ ਏਕੜ ਦੀ ਜਗ੍ਹਾ ਲਈ ਹੈ, ਜਿਹਦੇ 'ਚ ਅਸੀਂ ਸਟੇਡੀਅਮ ਮਲਟੀਪਲ ਸਪੋਰਟਸ ਰੱਖਾਂਗੇ ਉਹਦੇ 'ਚ। ਇਸੇ ਤਰ੍ਹਾਂ ਦਬੁਰਜੀ 'ਚ ਅ, ਉੱਥੇ ਇੱਕ ਦੋ ਮੜੀਆਂ ਸੀਗੀਆਂ। ਸੋ ਉੱਥੋਂ ਦੇ ਜਿਹੜੇ ਆਪਣੇ ਸੀਗੇ ਨਿਵਾਸੀ ਸੀਗੇ, ਉਹ ਕਹਿੰਦੇ ਅਸੀਂ ਇੱਕੋ ਨੇ ਕੰਮ ਚਲਾਵਾਂਗੇ, ਕਿਉਂਕਿ ਦੋ ਕੌਮਾਂ ਦੀਆਂ ਅੱਡ ਅੱਡ ਸੀਗੀਆਂ। ਉਹ ਕਹਿੰਦੇ ਤੁਸੀਂ ਇੱਕ ਨੂੰ ਰੱਖ ਲਓ ਗਰਾਊਂਡ ਵਾਸਤੇ। ਸੋ ਉਹ ਵੀ ਕੋਈ ਦਸ ਕਨਾਲ ਜਗ੍ਹਾ ਹੈਗੀ ਆ, ਉੱਥੇ ਵੀ ਅਸੀਂ ਇਸ ਤਰ੍ਹਾਂ ਸਪੋਰਟਸ ਕੰਪਲੈਕਸ ਬਣਾ ਦੇਣਾ। ਇਸ ਤਰ੍ਹਾਂ ਪਤੀ ਜੀਵਨ ਸਿੰਘ ਹੈ ਪਿੰਡ 'ਚ, ਜਿੱਥੇ ਇੱਕ ਬੜੇ ਵੱਡੇ ਏਰੀਆ 'ਚ ਮੜੀਆਂ ਸੀਗੀਆਂ, ਉੱਥੇ ਵੀ ਅਸੀਂ ਚਾਰ ਦੀਵਾਰੀ ਕਰਕੇ, ਗਰਿੱਲਾਂ ਵਗੈਰਾ ਲਗਾ ਕੇ ਸਪੋਰਟਸ ਦਾ ਕੰਪਲੈਕਸ ਉੱਥੇ ਬਣਾਉਣ ਲੱਗੇ ਹਾਂ। ਸੋ ਜਿੱਥੇ ਜਗ੍ਹਾ ਲੱਭ ਰਹੀ, ਅਸੀਂ ਬਣਾ ਰਹੇ ਹਾਂ ਵੀ ਸਪੋਰਟਸ ਦਾ ਬੱਚੇ ਸਾਡੇ ਖੇਡਣ। ਜੇ ਮੈਂ ਪੜ੍ਹਾਈ ਦੀ ਗੱਲ ਕਰਾਂ ਤੇ ਇਹ ਬੜਾ ਚਰਚਾ ਚੱਲੀ ਹੈ ਕਿ ਯਾਰ ਸਕੂਲਾਂ ਦੀ ਕੰਧਾਂ ਕਰੀ ਜਾਣ ਡੇ ਨੇ, ਸਕੂਲਾਂ 'ਚ ਟਾਇਲਟ ਬਣਾਈ ਜਾਣ ਡੇ ਨੇ, ਉਹ ਕਮਰੇ ਬਣਾਈ ਜਾਣ ਡੇ ਨੇ। ਦੇਖੋ, ਜੇ ਤੁਸੀਂ ਆਪਣੇ ਘਰ 'ਚੋਂ ਸਜਾਉਂਦੇ ਹੋ ਤਾਂ ਤੁਸੀਂ ਕਮਰੇ ਨਹੀਂ ਬਣਾਉਂਦੇ? ਅਸੀਂ ਬਾਥਰੂਮ ਚੰਗਾ ਨਹੀਂ ਬਣਾਉਂਦੇ? ਕਿੰਨੇ ਪੈਸੇ ਖਰਚ ਕਰਦੇ ਹਾਂ ਅਸੀਂ? ਔਰ ਕਹਿੰਦੇ ਨਾ ਕਿ ਇਹਦਾ ਘਰ ਵੇਖਣਾ ਹੋਵੇ ਨਾ ਤਾਂ ਬਾਥਰੂਮ ਚੱਲ ਜਾਓ, ਉੱਥੋਂ ਘਰ ਦਾ ਸਟੈਂਡਰਡ ਪਤਾ ਲੱਗਦਾ, ਆਮ ਕਹਾਵਤ ਹੁੰਦੀ ਹੈ। ਸੋ ਮੈਂ ਸਕੂਲ 'ਚ ਵੀ ਕਹਿੰਦਾ ਕਿ ਜੇ ਸਕੂਲ ਚੰਗਾ ਵੇਖਣਾ ਹੋਵੇ, ਬਾਥਰੂਮ ਚੱਲ ਜਾਓ, ਕਿਉਂਕਿ ਸਾਡੀਆਂ ਜਿਹੜੀਆਂ ਬੇਟੀਆਂ ਜਾਂਦੀਆਂ ਨੇ ਪੜ੍ਹਨ ਵਾਸਤੇ, ਜਿਹੜੀ ਸਾਡੀ ਭੈਣਾਂ ਬੇਟੀਆਂ ਸਾਡੀਆਂ ਜਾਂਦੀਆਂ ਪੜ੍ਹਾਉਣ ਵਾਸਤੇ, ਉਹਨਾਂ ਨੂੰ ਕੋਈ ਤੇ ਜਗ੍ਹਾ ਜਾਣ ਵਾਸਤੇ ਚਾਹੀਦੀ ਹੈ ਨਾ। ਸੋ ਜਿਹੜੇ ਬੰਦੇ ਕਹਿੰਦੇ ਟਾਇਲਟ ਦਾ ਸਕੂਲ ਨਾਲ ਅੱਗੇ ਲੈਣ ਦਾ, ਜੇ ਅਸੀਂ ਬੇਸਿਕ ਕਮਿਊਨਿਟੀ ਨਹੀਂ ਦਾਂਗੇ, ਫੈਸਿਲਿਟੀ ਨਹੀਂ ਦਾਂਗੇ, ਤੇ ਬੱਚਾ ਜਾਏਗਾ ਕਿੱਥੇ? ਸੋ ਇਹਦੇ ਨਾਲ ਨਾਲ ਜਿਹੜੇ ਅਸੀਂ ਕਲਾਸਰੂਮ ਨਵੇਂ ਬਣਾ ਰਹੇ ਹਾਂ, ਉਹਦੇ 'ਚ ਪੂਰਾ ਫਰਨੀਚਰ ਔਰ ਪੂਰਾ ਪ੍ਰੋਜੈਕਟਰ ਲਗਾ ਕੇ, ਕਰਟਨਸ ਲਗਾ ਕੇ, ਸਭ ਕੰਪਲੀਟ ਕਰਕੇ ਦੇ ਰਹੇ ਹਾਂ। ਔਰ ਤੁਸੀਂ ਅ, ਖੁਸ਼ ਹੋ ਕੇ ਸੁਣ ਕੇ ਕਿ ਅਸੀਂ ਬਾਹਠ ਸੌ ਨਵੇਂ ਕਮਰੇ ਬਣਾਏ ਆ ਤਿੰਨ ਸਾਲਾਂ 'ਚ। ਬਾਹਠ ਸੌ ਨਵੇਂ ਕਮਰੇ ਬਣੇ ਆ ਔਰ ਘੱਟੋ ਘੱਟ ਸੰਤਾਲੀ ਸੌ ਕਮਰੇ ਅਸੀਂ ਅ, ਅ, ਨਵੀਨੀਕਰਨ ਕੀਤਾ ਉਹਨਾਂ ਦਾ। ਫਰਸ਼ ਨਹੀਂ ਸੀ ਹੈਗਾ, ਕਿਤੇ ਛੱਤ ਨਹੀਂ ਸੀ ਹੈਗੀ, ਕਿਤੇ ਪਲਸਤਰ ਨਹੀਂ ਸੀ ਹੋਇਆ, ਉਹ ਸਾਰਾ ਕੀਤਾ ਜੀ। ਸੋ ਇਹ ਸਾਰਾ ਕਰਨ ਲਈ ਅਸੀਂ ਘੱਟੋ ਘੱਟ ਇੱਕ ਲੱਖ ਅੱਠ ਅੱਸੀ ਹਜ਼ਾਰ ਇੱਕ ਲੱਖ ਅੱਸੀ ਹਜ਼ਾਰ ਬੈਂਚ ਔਰ ਟੇਬਲ ਨਵੇਂ ਲੈ ਕੇ ਦਿੱਤੇ ਕਲਾਸਾਂ 'ਚ। ਹੁਣ ਸਾਡਾ ਬੱਚਾ ਕੋਈ ਭੁੰਜੇ ਬਹਿ ਕੇ ਨਹੀਂ ਪੜ੍ਹਦਾ। ਮੈਂ ਤੁਹਾਡੇ ਨਾਲ ਕਿਉਂ ਸ਼ੇਅਰ ਕਰ ਰਿਹਾ ਗੱਲਾਂ? ਇਹ ਗੱਲਾਂ ਨਜ਼ਰ ਨਹੀਂ ਆਉਂਦੀਆਂ। ਜਿਹੜਾ ਕੋਈ ਛੋਟਾ ਬੱਚਾ ਹੋਏਗਾ, ਸਰਕਾਰੀ ਸਕੂਲ ਪੜ੍ਹਦਾ, ਉਹਨੂੰ ਮਾੜਾ ਮੋਟਾ ਸ਼ਾਇਦ ਪਤਾ ਲੱਗੇ ਲਿਮਿਟਿਡ ਲੈਵਲ ਤੇ, ਅਦਰਵਾਈਜ਼ ਉਹਨੂੰ ਪਤਾ ਨਹੀਂ ਲੱਗੇਗਾ। ਸੋ ਜਿਹੜੇ ਸਕੂਲ ਆਫ ਅਸੀਂ ਐਮੀਨੈਂਸ ਕਹਿੰਦੇ ਅਸੀਂ ਬਣਾਏ ਨੇ, ਤੁਸੀਂ ਜਾ ਕੇ ਦੇਖੋ, ਬੱਚੇ ਅ, ਦਾਖਲ ਹੋਣ ਨੂੰ ਤਰਸਣ ਡਏ ਨੇ। ਐਗਜ਼ਾਮ ਹੁੰਦਾ, ਬੱਚੇ ਫਿਰ ਅਸੀਂ ਦਾਖਲ ਕਰਦੇ ਹਾਂ ਉੱਥੇ। ਔਰ ਉਦੋਂ ਅਸੀਂ ਖੜੇ ਸਕੂਲ 'ਚ ਘੱਟੋ ਘੱਟ ਮੇਰੇ ਹੁੰਦੇ ਪੇਰੈਂਟਸ ਸਾਡੇ ਕੋਲ ਲੈ ਕੇ ਆਏ ਜੀ, ਸਾਡੇ ਬੱਚਾ ਦਾਖਲ ਨਹੀਂ ਕਰਨ ਡਏ। ਸੋ ਕਹਿਣ ਦਾ ਮਤਲਬ ਹੈ ਕਿ ਸਟੈਂਡਰਡ ਵਧਿਆ ਤਾਂ ਹੀ ਅ, ਬੱਚੇ ਦਾਖਲ ਮੁਸ਼ਕਲ ਆ ਰਹੀ ਹੈ ਨਾ ਸਾਨੂੰ, ਕਿ ਇਨਫਰਾਸਟ੍ਰਕਚਰ ਓਨਾ ਨਹੀਂ ਜਿੰਨਾ ਅਸੀਂ ਕਰਨਾ ਚਾਹੁੰਦੇ ਹਾਂ। ਨੌ ਹਜ਼ਾਰ ਬੱਚਾ, ਨੌ ਹਜ਼ਾਰ ਪਿਛਲੇ ਤਿੰਨ ਸਾਲਾਂ 'ਚ, ਇਸ ਸਾਲ ਦਾ ਮੈਨੂੰ ਪਤਾ ਨਹੀਂ, ਪਿਛਲੇ ਤਿੰਨ ਸਾਲਾਂ 'ਚ ਛੱਡ ਕੇ ਆਇਆ ਜੇ ਸਰਕਾਰੀ ਸਕੂਲ ਨੂੰ ਪ੍ਰਾਈਵੇਟ ਸਕੂਲ 'ਚ। ਸੋ ਇਹ ਫਿਗਰਸ ਜਿਹੜੀਆਂ ਇਹ ਦਿਖਾ ਰਹੀਆਂ ਕਿ ਸਰਕਾਰ ਕੰਮ ਕਰ ਰਹੀ ਹੈ। ਸ਼ਾਇਦ ਓਨਾ ਨਹੀਂ ਕੰਮ ਕਰ ਰਹੀ ਜਾਂ ਤੁਹਾਨੂੰ ਲੱਗਦਾ ਓਨਾ ਨਹੀਂ ਕਰ ਰਹੀ ਜਿੰਨਾ ਤੁਹਾਡੀਆਂ ਤੁਹਾਡੀ ਇੱਛਾਵਾਂ ਸੀਗੀਆਂ, ਜਾਂ ਕਈ ਜਗ੍ਹਾ 'ਚ ਅਸੀਂ ਪਿਛਾਂਹ ਰਹਿ ਗਏ, ਜਿਵੇਂ ਸਫਾਈ 'ਚ, ਕਿਉਂਕਿ ਕੰਪਨੀ ਅੰਮ੍ਰਿਤਸਰ ਦੀ ਫੇਲ ਹੋ ਗਈ। ਸੋ ਇਹ ਜਦੋਂ ਜਦੋਂ ਤੁਹਾਨੂੰ ਅਸੀਂ ਫੈਸਿਲਿਟੀ ਦਿੰਦੇ ਗਏ ਤੇ ਤੁਹਾਨੂੰ ਇਤਬਾਰ ਸਾਡੇ ਤੇ ਹੋਰ ਜ਼ਿਆਦਾ ਹੋ ਜਾਏਗਾ। ਔਰ ਮੈਂ ਹਮੇਸ਼ਾ ਤੁਹਾਡੇ ਲਈ ਅਵੇਲੇਬਲ ਹਾਂ। ਤੁਹਾਨੂੰ ਕਦੇ ਵੀ ਕੋਈ ਲੋਕਲ ਇਸ਼ੂਜ਼ ਹੋਣ, ਕੰਮ ਹੋਵੇ ਤੇ ਪਲੀਜ਼ ਮੇਰੇ ਕੋਲ ਆਓ ਤੇ ਮੈਂ ਖੁਸ਼ੀ ਨਾਲ ਤੁਹਾਡਾ ਕੰਮ ਕਰਾਂਗਾ। ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਰਪਾਲ ਸਿੰਘ ਬੱਬਰ, ਵਾਰਡ ਨੰਬਰ ਸੰਤਾਲੀ ਤੋਂ ਤੁਹਾਡਾ ਸੇਵਾਦਾਰ ਲਾ ਲਓ ਜਾਂ ਕੌਂਸਲਰ ਲਾ ਲਓ। ਅੱਜ ਵੀਰਪੁਰੇ 'ਚ ਗੁਰਪਿੰਦਰ ਸਿੰਘ ਜੀ ਦੇ ਘਰ ਅੱਜ ਇਹਨਾਂ ਨੇ ਸਾ ਡਾਕਟਰ ਸਾਹਿਬ ਨੂੰ ਬੁਲਾਇਆ ਔਰ ਕਾਫੀ ਹੋਰ ਵੀ ਸੱਠ ਤੇ ਪੈਂਹਠ ਪਰਿਵਾਰ ਸੀ ਜਿਹੜੇ ਉਹਨਾਂ ਨੇ ਸ਼ਾਮਲ ਕਰਾਏ ਆ ਤੇ ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਇਹਨਾਂ ਨੂੰ ਬਹੁਤ ਵਧੀਆ ਪਾਰਟੀ ਲੱਗੀ। ਇਹਨਾਂ ਨੂੰ ਮਿਲ ਕੇ ਬੜਾ ਖੁਸ਼ ਹੋਇਆ ਕਿ ਇਹ ਪ- ਤੇ ਕੱਚਾ ਨਾਂ ਭੁਪਿੰਦਰ ਆ। ਕੀ ਨਾਂ ਵੀਰੇ ਕੱਚਾ?
ਪਿੰਦਰ, ਪਿੰਦਰ।
ਪਿੰਦਰ, ਕੱਚਾ ਨਾਮ ਵੀਰ ਦਾ ਪਿੰਦਰ ਆ। ਤੇ ਚਲੋ ਕਾਰੋਬਾਰ ਵੀ ਆਪਣਾ ਇੱਕੋ ਹੀ ਆ ਸੁਨਿਆਰੇ ਦਾ, ਇਹ ਵੀ ਵੀਰ ਕੰਮ ਕਰਦਾ ਹੈ। ਤੇ ਇਹਨਾਂ ਨੇ ਅੱਜ ਡਾਕਟਰ ਸਾਹਿਬ ਨੂੰ ਬੁਲਾਇਆ ਤੇ ਇਹਨਾਂ ਨੇ ਕਿਹਾ ਡਾਕਟਰ ਸਾਹਿਬ ਨੂੰ ਬੁਲਾਓ ਕਿ ਆਪਾਂ ਡਾਕਟਰ ਸਾਹਿਬ ਨੂੰ ਸਾਨੂੰ ਮੈਨੂੰ ਪਾਰਟੀ ਬਹੁਤ ਚੰਗੀ ਲੱਗੀ। ਚਲੋ ਡਾਕਟਰ ਸਾਹਿਬ ਇਹਨਾਂ ਦੇ ਵੱਲ ਗਏ ਤੇ ਇਹਨਾਂ ਨੇ ਪੰਜਾਹ ਜਾਂ ਸੱਠ ਪਰਿਵਾਰ ਸੀ ਆਪਾਂ ਸ਼ਾਮਲ ਕਰਵਾਏ ਆਮ ਪਾਰਟੀ 'ਚ। ਤੇ ਅਸੀਂ ਡਾਕਟਰ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਹਾਂ ਕਿ ਡਾਕਟਰ ਸਾਹਿਬ ਇੱਕੋ ਆਵਾਜ਼ ਦਿੱਤੀ ਤੇ ਉਹ ਚਲੇ ਆਏ ਉਸ ਵੇਲੇ ਤੇ ਆ ਕੇ ਸਾਰਿਆਂ ਨੂੰ ਸਨਮਾਨਿਤ ਕੀਤਾ। ਤੇ ਇਹਨਾਂ ਨੂੰ ਬੜੀ ਚੰਗਾ ਲੱਗਾ, ਮੇਰੇ ਭਰਾ ਨੂੰ ਵੀ, ਕਿ ਬਹੁਤ ਬਹੁਤ ਵਧੀਆ ਪਾਰਟੀ ਆ। ਤੇ ਇਸ ਕਰਕੇ ਇਹ ਹੁਣ ਗਾੜੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰਾ ਵੀਰ ਚੱਲੂਗਾ ਵਾਰਡ ਨੰਬਰ ਸੰਤਾਲੀ 'ਚ, ਇਹ ਵੀ ਮੇਰੇ ਨਾਲ ਕੰਮ ਕਰੇਗਾ। ਮੈਂ ਆਪਣੇ ਵੀਰ ਨੂੰ ਕਿਹਾ ਲੱਗੇ ਲੱਗੇ ਕੰਮ ਕਰ, ਕਿਉਂਕਿ ਇਕੱਲੇ ਤੇ ਕੋਈ ਵੀ ਨਹੀਂ ਅੱਗੇ ਆਉਂਦਾ ਨਾ, ਅਸੀਂ ਰਲ ਮਿਲ ਕੇ ਚੱਲਾਂਗੇ ਸਾਰਾ ਤੇ ਵਧੀਆ ਲੋਕਾਂ ਦਾ ਕੰਮ ਕਰਾਂਗੇ। ਤੇ ਗਾੜੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ 'ਚ ਵੀ ਪੂਰਾ ਮੇਰਾ ਵੀਰ ਸਾਥ ਦੇਗਾ ਤੇ ਮੈਂ ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹ ਡਾਕਟਰ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਮਾਨ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਇਸ ਤਰ੍ਹਾਂ ਜੀ ਕਿ ਮੈਂ ਅ, ਪਾਰਟੀ ਮੈਨੂੰ ਬਹੁਤ ਵਧੀਆ ਲੱਗੀ, ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਤੇ ਸਾਡੇ ਕੌਂਸਲਰ ਸਾਹਿਬ ਇਹ ਵੀ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਮੈਨੂੰ ਲੱਗਾ ਕਿ ਇਹਨਾਂ ਪਾਰਟੀ ਨਾਲ ਜੁੜ ਕੇ ਜਾਂ ਇਹਨਾਂ ਨਾਲ ਜੁੜ ਕੇ ਆਪਾਂ ਆਪਣੇ ਮੁਹੱਲੇ ਜਾਂ ਆਪਣੇ ਏਰੀਆ ਵਾਸਤੇ ਵਧੀਆ ਕੁਝ ਕਰ ਸਕਦੇ ਹਾਂ। ਜਿਹੜੇ ਮੇਰੇ ਨਾਲ ਪਰਿਵਾਰ ਜੁੜੇ ਸੀ ਪੰਜਾਹ ਸੱਠ, ਮੈਂ ਸਾਰੇ ਸਾਰੇ ਪਰਿਵਾਰ ਆਮ ਆਮ ਆਦਮੀ ਪਾਰਟੀ 'ਚ ਲੈ ਕੇ ਆਇਆ ਜੀ। ਤੇ ਡਾਕਟਰ ਸਾਹਿਬ ਨੂੰ ਆਪਾਂ ਕਿਹਾ ਸੀ, ਉਹ ਪਹਿਲੀ ਵਾਰੀ ਕਹਿਣ ਤੇ ਹੀ ਸਾਨੂੰ ਪਹੁੰਚੇ, ਉਹਨਾਂ ਦਾ ਬਹੁਤ ਧੰਨਵਾਦ ਆ। ਤੇ ਆਪਾਂ ਪਹਿਲਾਂ ਵੀ ਕੰਮ ਕਰਦੇ ਰਹੇ, ਅੱਗੇ ਵੀ ਉਹਨਾਂ ਨਾਲ ਪੂਰਾ ਮੋਢਾ ਨਾਲ ਮੋਢਾ ਲਾ ਕੇ ਕੰਮ ਕਰਾਂਗੇ ਤਾਂ ਕਿ ਆਪਾਂ ਆਪਣੀ ਵਾਰਡ ਵਿੱਚ ਆਮ ਆਦਮੀ ਪਾਰਟੀ ਨੂੰ ਪੂਰਾ ਜ਼ੋਰ ਪਾ ਕੇ ਰੱਖੀਏ ਜੀ।
ਤੇ ਜਿਹੜੀਆਂ ਜ਼ਿੰਮੇਵਾਰੀਆਂ ਦੇਣਗੇ ਡਾਕਟਰ ਸਾਹਿਬ?
ਜ਼ਿੰਮੇਵਾਰੀ ਪੂਰੀ ਨਿਭਾਵਾਂਗੇ ਜੀ। ਹੁਣ ਡਾਕਟਰ ਸਾਹਿਬ ਦੇ ਪੱਕੇ ਨਾਲ ਲੱਗੇ ਆ, ਜੋ ਸਾਡੀ ਡਿਊਟੀ ਹੋਏਗੀ ਅਸੀਂ ਪੂਰੀ ਪੂਰੀ ਨਿਭਾਵਾਂਗੇ ਜੀ।
ਕਿੱਦਾਂ ਦੇ ਲੱਗੇ ਆਮ ਆਦਮੀ ਪਾਰਟੀ ਦੇ ਕੰਮ?
ਬਹੁਤ ਵਧੀਆ ਜੀ, ਇੱਦਾਂ ਕਿਸੇ ਪਾਰਟੀ ਨੇ ਕੰਮ ਕੀਤੇ ਨਹੀਂ ਅੱਗੇ ਜੀ। ਹੁਣ ਬਿਲਕੁਲ ਗਰਾਊਂਡ ਲੈਵਲ ਤੇ ਕੰਮ ਹੋ ਰਿਹਾ, ਆਮ ਆਮ ਬੰਦੇ ਤੱਕ ਕੰਮ ਪਹੁੰਚ ਰਿਹਾ। ਪਹਿਲੇ ਹਵਾ 'ਚ ਕੰਮ ਹੁੰਦੇ ਸੀ ਜਿਹੜੇ ਲੋਕਾਂ ਨੂੰ ਪਤਾ ਨਹੀਂ ਲੱਗਦੇ ਕਿੱਦਾਂ ਕੀ ਕੰਮ ਹੋ ਰਿਹਾ। ਅੱਜ ਬਿਲਕੁਲ ਗਰਾਊਂਡ ਲੈਵਲ ਤੇ ਕੰਮ ਆ ਜੀ, ਸਾਰੇ ਗਰੀਬ ਦੇ ਹਰ ਬੰਦੇ ਦੇ ਘਰ ਫੈਸਿਲਿਟੀ ਮਿਲ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ। ਤਾਂ ਇਹ ਸਾਰੇ ਜੁਆਇਨ ਹੋਣਾ ਚਾਹੁੰਦੇ ਸਾਰੇ ਆਮ ਆਦਮੀ ਪਾਰਟੀ ਦੇ ਵਿੱਚ। ਨਾਲੇ ਜੀ ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਮੇਰੇ ਕੋਲ ਉੱਥੇ ਪਹਿਲੀ ਫੋਨ ਤੇ ਪਹੁੰਚੇ ਆ। ਨਾਲੇ ਮੈਂ ਆਪਣੇ ਕੌਂਸਲਰ ਸਾਹਿਬ ਬੱਬਰ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਜੀ, ਇਹ ਮੇਰੇ ਕੋਲ ਉੱਥੇ ਆਏ ਆ ਜੀ, ਮੇਰੇ ਸਾਰੇ ਪਰਿਵਾਰ ਨੂੰ ਸ਼ਾਮਲ ਕੀਤਾ ਇਹਨਾਂ ਨੇ ਤੇ ਮੈਂ ਬਹੁਤ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ ਜੀ।
ਠੀਕ ਹੈ ਜੀ।